ਲੜਾਈ ਸਮਝ ਲਓ ਹੈਗੀ ਆ ਤੇਜ਼ ਹੋ ਜਾਣੀ, ਕੀ ਕਹਿਣਾ ਚਾਹੁੰਦੇ?
ਦੇਖੋ, ਲੜਾਈ ਤਾਂ ਪਹਿਲੇ ਵੀ ਕਦੀ ਸਲੋ ਨਹੀਂ ਸੀ। ਗੱਲ ਇਦਾਂ ਹੈਗੀ ਹੈ, ਲੜਾਈ ਤਾਂ ਲੋਕਾਂ ਦੀ ਹੈ, ਲੜਾਈ ਮੇਰੇ ਪਰਿਵਾਰ ਦੀ ਹੈ। ਮੇਰੇ ਪਰਿਵਾਰ ਦੇ ਵਿੱਚ ਜੋ ਵੀ ਵਧੀਆ ਇਹਨਾਂ ਨੇ ਕੀਤੀਆਂ ਪਿਛਲੇ 8 ਸਾਲ ਦੇ ਵਿੱਚ, ਹੁਣ ਜਵਾਬ ਦੇਣ ਦਾ ਮੌਕਾ ਆ ਗਿਆ। ਅਸੀਂ ਜਵਾਬ ਦੇਵਾਂਗੇ ਇਹਨਾਂ ਨੂੰ। ਮੇਰੇ ਪੋਸਟਰ ਪਾੜੇ ਜਾਂਦੇ ਨੇ, ਆਪਣੇ ਆਪ ਹੀ ਮੇਰੇ ਪੋਸਟਰ ਲਵਾ ਕੇ ਗਲਤ ਜਗ੍ਹਾ ਦੇ ਉੱਤੇ ਉਹਨਾਂ ਦਾ ਮੂੰਹ ਕਾਲਾ ਕੀਤਾ ਜਾਂਦਾ। ਇੰਨੀ ਛੋਟੀ ਸੋਚ ਵਾਲੀ ਹੁੰਦੀ ਹੈ ਸਿਆਸਤ। ਮੈਨੂੰ ਤਾਂ ਸ਼ਰਮ ਆਉਂਦੀ ਹੈ ਕਿ ਜਿਹੜੀ ਸਿਆਸਤ ਇਹ ਕਰ ਰਹੇ ਹੈਗੇ ਆ, ਇਹ ਸਿਆਸਤ ਨਹੀਂ ਹੈਗੀ, ਇਹ ਰਾਦਰ ਪਰਸਨਲ ਰੰਜਿਸ਼ ਕੱਢ ਰਹੇ ਆ। ਇਹ ਇਹਨਾਂ ਦਾ ਗੁੱਸਾ ਹੈ। ਪਾਰਟੀਆਂ ਕੋ ਦੋਨੋਂ ਘਬਰਾ ਗਈਆਂ। ਜੋ ਪਰਿਵਾਰ ਦੇ ਵਿੱਚ ਇਕੱਠ ਦੇਖ ਰਹੇ ਆ ਇਹ, ਮੈਂ ਤਾਂ ਓਪਨਲੀ ਕੈਮਰੇ ਤੇ ਕਹਿਣਾ ਜੋ ਮੈਨੂੰ ਪਤਾ ਲੱਗਿਆ, ਇਹ ਤਾਂ ਪੈਸੇ ਦੇ ਦੇ ਇਕੱਠ ਕਰਦੇ ਫਿਰਦੇ ਆ। ਸਾਡੇ ਜਿਹੜੇ ਇਕੱਠ ਹੈਗੇ ਆ, ਉਹ ਜਨਤਾ ਦੇ, ਲੋਕਾਂ ਦੇ, ਰੈਜ਼ੀਡੈਂਟ ਦੇ, ਮੇਰੇ ਪਰਿਵਾਰ ਦੇ ਪਿਆਰ ਦੇ ਇਕੱਠ ਨੇ। ਸਾਡੇ ਭੈਣ ਜੀ ਨੇ ਇਹਨਾਂ ਨੇ ਕਈ ਇਕੱਠ ਕਰਾਏ ਨੇ। ਕਦੀ ਨਾ ਪੁੱਛੋ ਕਿਸੇ ਨੇ ਕੋਈ ਰੁਪਈਆ ਮੇਰੇ ਕੋਲ ਮੰਗਿਆ ਹੋਵੇ। ਲੋਕੀ ਆਪਣੇ ਕੋਲੋਂ ਪੈਸੇ ਖਰਚ ਕੇ ਕਰ ਰਹੇ ਆ। ਮੈਂ ਰਿਣੀ ਆ ਸਾਰੇ ਸਾਰੇ ਲੁਧਿਆਣੇ ਵੈਸਟ ਦਾ, ਹਰ ਪਰਿਵਾਰ ਦਾ, ਹਰ ਮਾਂ ਦਾ, ਹਰ ਭੈਣ ਦਾ, ਹਰ ਧੀ ਦਾ, ਹਰ ਬਜ਼ੁਰਗ ਦਾ, ਹਰ ਭਰਾ ਦਾ, ਕਿਉਂਕਿ ਸਾਰਿਆਂ ਨੇ ਮਿਲ ਕੇ ਜਿੰਨਾ ਸਾਥ ਦਿੱਤਾ ਤੇ ਜਿੰਨਾ ਸਾਥ ਦੇ ਰਹੇ ਆ, ਉਹ ਮੈਂ ਦੇਣ ਨਹੀਂ ਦੇ ਸਕਦਾ।
ਘੁੰਮਣ ਸਾਹਿਬ, ਹੁਣ ਕਾਫੀ ਦਿਨ ਹੋ ਗਏ ਤੁਸੀਂ ਪੱਛਮੀ ਦੇ ਵਿੱਚ ਵਿਚਰ ਰਹੇ ਹੋ, ਕਿਸ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਹੈਗਾ ਤੁਹਾਨੂੰ ਸਹਿਯੋਗ ਮਿਲ ਰਿਹਾ ਹੈਗਾ? ਜਿਸ ਤਰ੍ਹਾਂ ਨਾਲ ਮੁਕਾਬਲਾ ਬੜਾ ਚੌਕੋਣਾ ਮੁਕਾਬਲਾ ਲਈ ਬੀਜੇਪੀ ਨੇ ਤੇ ਚਲੋ ਨਹੀਂ ਕੀਤਾ ਉਹ ਆਮ ਆਦਮੀ ਪਾਰਟੀ, ਕਾਂਗਰਸ, ਤੇ ਇਹਦੇ ਬਾਰੇ ਕੀ ਸੋਚਦੇ ਹੋ?
ਵੇਖੋ, ਪਹਿਲੀ ਗੱਲ ਤਾਂ ਮੈਂ ਚੌਗੁਣਾ ਮੁਕਾਬਲਾ ਗਿਣਦਾ ਹੀ ਨਹੀਂ, ਕਿਉਂਕਿ ਇਹ ਲੋਕ ਆਪਣੇ ਵੋਟਰ ਗਿਣਦੇ ਆ, ਮੈਂ ਉਹਨੂੰ ਪਰਿਵਾਰ ਮੰਨਦਾ। ਪਰਿਵਾਰ ਦੇ ਵਿੱਚ ਵੋਟ ਨਹੀਂ ਆ, ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਪਿਆਰ ਉਹਦੇ ਵਿੱਚ ਸਿਰਫ ਪਿਆਰ ਪਾਇਆ ਜਾ ਸਕਦਾ। ਸੋ ਜਿਹੜਾ ਪਿਆਰ ਮੈਨੂੰ ਮਿਲਦਾ ਪਿਆ, ਉੱਥੇ ਤਾਂ ਇਹੀ ਲੱਗਦਾ ਕਿ ਈਸ਼ਵਰ ਨੇ ਕਿਰਪਾ ਕੀਤੀ, ਵਾਹਿਗੁਰੂ ਨੇ ਕਿਰਪਾ ਕੀਤੀ ਤਾਂ ਸਵੀਪ ਕਰਕੇ ਦਿਖਾਵਾਂਗੇ ਅਸੀਂ।
ਤੇ ਲੱਗਦਾ ਰਿਜ਼ਲਟ 2022 ਤੋਂ ਵੱਖਰੇ ਰਿਜ਼ਲਟ ਆਉਣਗੇ ਇਸ ਵਾਰ?
ਹਾਂਜੀ।
2022 ਤੋਂ ਰਿਜ਼ਲਟ ਵੱਖਰੇ ਆਉਣਗੇ ਤੇ ਇੱਕ ਅਕਾਲੀ ਦਲ ਇੱਥੇ ਇਕਜੁੱਟ ਆ?
ਪੂਰਾ ਇਕਜੁੱਟ ਹੈ। ਅੱਜ ਤੁਸੀਂ ਵੇਖ ਲਓ, ਸਾਰਾ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਇੱਕ ਇੱਕ ਲੀਡਰਸ਼ਿਪ ਇੱਥੇ ਹਾਜ਼ਰ ਸੀ। ਕਿਹਦਾ ਮੈਂ ਨਾਮ ਲਵਾਂ ਤਾਂ ਕਿਹਦਾ ਨਾਂ ਨਾਮ ਲਵਾਂ? ਬਾਦਲ ਸਾਹਿਬ ਦੀ ਅੱਜ ਜਾਣਾ ਸੀ ਉਹਨਾਂ ਨੇ, ਪਰ ਜਿਵੇਂ ਢੀਂਡਸਾ ਸਾਹਿਬ ਬਾਰੇ ਆਪਾਂ ਨੂੰ ਪਤਾ ਹੈਗਾ, ਸਾਡੇ ਇੱਕ ਬਹੁਤ ਹੀ ਸੀਨੀਅਰ ਦਰਵੇਸ਼ ਜਿਹੜੇ ਹੈਗੇ ਨੇ ਲੀਡਰ, ਉਹਨਾਂ ਦਾ ਸੰਸਾਰ ਨਹੀਂ ਰਹੇ, ਸੰਸਾਰਕ ਯਾਤਰਾ ਪੂਰੀ ਕਰਕੇ ਚੜ੍ਹਾਈ ਕਰ ਗਏ ਆ। ਤੇ ਇਸ ਕਰਕੇ ਥੋੜ੍ਹੇ ਜਿਹੇ ਉਹਨਾਂ ਦੇ ਜੋ ਜਿਹੜੇ ਹੈਗੇ ਬਾਦਲ ਸਾਹਿਬ ਦੇ ਥੋੜ੍ਹੇ ਅੰਮ੍ਰਿਤਸਰ ਸੀਗੇ ਤੇ ਨਾਲੇ ਉੱਧਰ ਸੀਗੇ, ਉਸ ਕਰਕੇ ਅੱਜ ਉਹ ਮਾਫੀ ਮੰਗੀ ਉਹਨਾਂ ਨੇ ਸਾਰਿਆਂ ਕੋਲੋਂ ਕਿ ਮੇਰੇ ਕੋਲ ਨਹੀਂ ਆ ਹੋਇਆ। ਪਰ ਉਹ ਹੁਣ ਆ ਕੇ ਆ ਕੱਲ੍ਹ ਸੰਸਕਾਰ ਹੈ, ਸੰਸਕਾਰ ਤੋਂ ਬਾਅਦ ਆ ਕੇ ਇੱਥੇ ਜਿਹੜਾ ਹੈਗਾ ਸਾਰੀ ਕਮਾਨ ਸਾਂਭਣਗੇ।